ਜਦੋਂ ਮਾਂ ਚਲੀ ਜਾਂਦੀ ਮਗਰੋਂ ਪੇਕੀ ਜਾਣ ਨੂੰ ਦਿਲ ਕਰਦਾ?
ਨਹੀਂ ਕਰਦਾ।
ਹੈਂ?
ਬਿਲਕੁਲ ਨਹੀਂ ਕਰਦਾ।
ਹਾਂ, ਮਗਰੋਂ ਨਹੀਂ ਉਹ ਗੱਲ ਬਣਦੀ ਹੈ ਨਾ।
ਮੈਨੂੰ ਕਈ ਵਾਰੀ ਸੁਪਨੇ 'ਚ ਦਿਸਦੀ ਮਾਂ।
ਅੱਛਾ, ਧੀ ਵਾਸਤੇ ਮਾਪੇ ਕੀ ਆ।
ਹਾਂ।
ਬੇਬੇ ਇੱਕ ਗਾਣਾ ਬੇਬੇ ਸੁਣਿਆ ਸੀ ਤੂੰ? ਬਹੁਤ ਸੋਹਣਾ ਹੁੰਦਾ ਸੀ ਪਹਿਲਾਂ ਗਾਣਾ ਹੁੰਦਾ ਸੀ ਇੱਕ, ਬੇਬੇ ਨੇ ਸੁਣਿਆ ਹੋਊਗਾ ਸ਼ਾਇਦ, ਅ ਬਿੰਦ ਰਖੀਏ ਦਾ। ਤੇ ਜਿਹੜੀ ਜਿਹੜੀਆਂ ਧੀਆਂ ਨੂੰ ਮਤਲਬ ਉਸ ਗਾਣੇ ਦੀ ਕਦਰ ਆ ਜਿਹੜੀ, ਜਾਂ ਉਸ ਗਾਣਾ ਕੀ ਆ ਧੀਆਂ ਵਾਸਤੇ ਮਾਪੇ ਕੀ ਆ, ਉਹ ਗਾਣੇ ਦਾ ਮੈਂ ਤੁਹਾਨੂੰ ਇੱਕ ਪਹਿਰਾ ਸੁਣਾਉਣਾ ਵਾ। ਤੇ ਧੀਆਂ ਨੂੰ ਪਤਾ ਵਾ ਵੀ ਜਦੋਂ ਮਾਂ ਨਹੀਂ ਹੁੰਦੀ ਜਾਂ ਮਾਂ ਚਲੀ ਜਾਂਦੀ, ਉਸ ਤੋਂ ਬਾਅਦ ਚ ਮਾਪੇ ਖਤਮ ਹੋ ਜਾਂਦੇ ਆ, ਉਹ ਗੱਲ ਨਹੀਂ ਬਣਦੀ ਮਾਂ ਤੋਂ ਬਿਨਾਂ, ਕਿਉਂਕਿ ਸਾਰਾ ਦੁੱਖ ਸੁੱਖ ਜਿਹੜਾ ਧੀ ਨੇ ਆਪਦੀ ਮਾਂ ਨਾਲ ਹੀ ਕਰਨਾ ਹੁੰਦਾ। ਕਹਿੰਦਾ ਸੀਗਾ, ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ, ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ, ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਬੇਬੇ ਸੁਣਿਆ ਸੀ ਗਾਣਾ ਇਹ? ਸੁਣਦੇ ਸੀ ਗਾਣਾ ਇਹ? ਤੁਸੀਂ ਸੁਣਿਆ ਸੀ ਇਹ ਗਾਣਾ? ਸੁਣਿਆ ਸੀ?
ਹਾਂ।
ਸੁਣਿਆ ਸੀ, ਬੇਬੇ ਨੇ ਵੀ ਸੁਣਿਆ ਸੀ। ਤੇ ਬਾਅਦ ਚ ਗੱਲ ਨਹੀਂ ਨਾ ਬਣਦੀ ਮਾਂ ਤੋਂ ਬਿਨਾਂ ਪੇਕਿਆਂ 'ਚ, ਕਿ ਬਣਦੀ ਆ?
ਹੂੰ।
ਜਦੋਂ ਮਾਂ ਚਲੀ ਜਾਂਦੀ ਮਗਰੋਂ ਪੇਕੀ ਜਾਣ ਨੂੰ ਦਿਲ ਕਰਦਾ?
ਨਹੀਂ ਕਰਦਾ।
ਹੈਂ?
ਬਿਲਕੁਲ ਨਹੀਂ ਕਰਦਾ।
ਹਾਂ, ਮਗਰੋਂ ਨਹੀਂ ਉਹ ਗੱਲ ਬਣਦੀ ਹੈ ਨਾ।
ਮੈਨੂੰ ਕਈ ਵਾਰੀ ਸੁਪਨੇ 'ਚ ਦਿਸਦੀ ਮਾਂ।
ਅੱਛਾ,
ਹਾਂ।
ਚੇਤੇ ਹੁਣ ਵੀ?
ਹੈਂ?
ਹੁਣ ਵੀ ਚੇਤੇ ਆ?
ਹੋਰ।
ਅੱਛਾ।
ਹੁਣ ਬੋਲਿਆ ਨਹੀਂ ਜਾਂਦਾ।
ਅੱਛਾ, ਬੇਬੇ ਮਨ ਭਰਿਆ ਹੀ, ਬੇਬੇ ਨੂੰ ਵੀ ਆਪਦੀ ਮਾਂ ਦੀ ਯਾਦ ਆ ਗਈ ਤੇ ਧੀਆਂ ਨੂੰ ਤਾਂ ਆਉਣੀ ਆ। ਮਤਲਬ ਮੇਰੇ ਕਹਿਣ ਦਾ ਇਹ ਆ, ਮੇਰਾ ਵੀਡੀਓ ਬਣਾਉਣ ਦਾ ਮਕਸਦ।
ਮਾਵਾਂ ਠੰਡੀਆਂ ਛਾਵਾਂ ਮੌਜ ਭਰਾਵਾਂ ਦੀ।
ਹੂੰ।
ਮਾਵਾਂ ਠੰਡੀਆਂ ਛਾਵਾਂ ਮੌਜ ਭਰਾਵਾਂ ਦੀ।
ਹੂੰ ਹੂੰ।
ਫਿਰ ਗਾਂਹ ਭੁੱਲ ਜਾਂਦਾ।
ਹਾਂ, ਤੇ ਵੀ ਕਹਿਣ ਦਾ ਭਾਵ ਇਹ ਜਦੋਂ ਕੋਈ ਮਾਂ ਚਲੀ ਜਾਂਦੀ ਆ ਤੇ ਜਦੋਂ ਧੀ ਨੇ ਮਾਪੇ ਆਉਣਾ ਹੁੰਦਾ ਨਾ ਇੱਕ।
ਮੇਰੀ ਮਾਂ ਦਾ ਨਾਂ ਕਰਮ ਕੌਰ ਸੀ।
ਅੱਛਾ।
ਜਦੋਂ ਉਹਦਾ ਵਿਆਹ ਹੋ ਗਿਆ ਨਾ, ਤੇ ਨਾਨਾ ਰੋਵੇ, ਕਹਿੰਦਾ ਜਿੱਦਣ ਦੀ ਇਹ ਘਰੋਂ ਆ ਗਈ ਹੈ ਨਾ, ਘਰ 'ਚ ਸਭ ਕੁਝ ਜਿਵੇਂ ਉੱਡ ਗਿਆ।
ਹੂੰ। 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 ਹੂੰ।
ਕਰਮੋਂ ਦੇ ਕਰਮ ਕਰਮ ਨਾਲ ਹੀ ਸੀ।
ਹੂੰ।
ਐਂ ਕਹਿੰਦਾ ਹੁੰਦਾ ਸੀ।
ਹੂੰ।
ਤੇ ਜਦੋਂ ਕੋਈ ਮਾਂ ਚਲੀ ਜਾਂਦੀ ਕਿਸੇ ਦੀ, ਤੇ ਮਤਲਬ ਜਿਹੜੀਆਂ ਧੀਆਂ ਨੇ ਇੱਕ ਦੋ ਦਿਨ ਆਉਂਦਾ ਹੁੰ- ਆਉਣਾ ਹੁੰਦਾ, ਉਹਨਾਂ ਦੀ ਕਦਰ ਕਰਿਆ ਕਰੋ। ਜਿਹੜੀਆਂ ਭਰਜਾਈਆਂ ਵੀ ਆ, ਉਹਨਾਂ ਨੂੰ ਵੀ ਆਪਾਂ ਬੇਨਤੀ ਕਰਦੇ ਵੀ ਤੁਸੀਂ ਵੀ ਅਗਾਂਹ ਆਪਦੇ ਮਾਪੀ ਜਾਣਾ, ਸਦਾ ਤਾਂ ਤੇ ਕਿਸੇ ਨੇ ਰਹਿਣਾ, ਪਰ ਜੇ ਉਹੀ ਭਰਜਾਈਆਂ ਆਪਦੀ ਨਨਾਣ ਨੂੰ ਉਵੇਂ ਗਲ ਲਾਉਣ ਮਾਂ ਤੋਂ ਬਾਅਦ, ਤਾਂ ਉਹਨੂੰ ਥੋੜ੍ਹਾ ਬਹੁਤਾ ਉਹ ਵੀ ਮਤਲਬ ਆਪਦਾ ਢਿੱਡ ਫਰੋਲਣ ਮਾਂ ਵਾਂਗੂ। ਜਿਵੇਂ ਮਾਂ ਜਿਹੜੀ ਆਪਣੀ ਧੀ ਦੇ ਨਾਲ ਜਿਹੜੀ ਗੱਲ ਸ਼ੇਅਰ ਕਰ ਸਕਦੀ, ਹੋਰ ਕਿਸੇ ਨਾਲ ਨਹੀਂ ਕਰ ਸਕਦੀ। ਤੇ ਪਰ ਕਈ ਭਰਜਾਈਆਂ ਵੀ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਮਾਂ ਦਾ ਰੋਲ ਬਾਅਦ 'ਚ ਨਿਭਾਉਂਦੀਆਂ ਵਾ, ਪਰ ਹੈ ਵਿਰਲੀਆਂ। ਤੇ ਸਭ ਨੂੰ ਉਸ ਤਰ੍ਹਾਂ ਦੀਆਂ ਭਰਜਾਈਆਂ ਬਣਨ ਦੀ ਲੋੜ ਆ। ਤੇ ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ।